ਸਾਰੇ ਮੇਰੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਜਿੱਦਾਂ ਕਿ ਸਾਰੇ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਆ ਉਹ ਬਿਗਲ ਵੱਜ ਚੁੱਕਾ ਆ। ਤੇ ਮੈਂ ਅੱਜ ਫੇਸਬੁੱਕ ਤੇ ਲਾਈਵ ਹੋਣ ਦਾ ਮੁੱਖ ਕਾਰਨ ਇਹ ਸੀ ਵੀ ਪਿੰਡਾਂ ਦੇ ਵਿੱਚ ਬਹੁਤ ਮਾਹੌਲ ਗਰਮ ਹੋਇਆ ਆ। ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ ਵੱਖੋ ਵੱਖ ਧੜੇ ਬਣ ਚੁੱਕੇ ਆ ਪਿੰਡਾਂ ਦੇ ਵਿੱਚ। ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਜਿਹੜੀ ਭਾਈਚਾਰਕ ਸਾਂਝ ਆ, ਉਹ ਹਰ ਬੰਦੇ ਨੇ, ਪਿੰਡ ਦੇ ਸਿਆਣੇ ਬੰਦੇ ਨੇ, ਪਿੰਡ ਦੀਆਂ ਭੈਣਾਂ ਨੇ, ਪਿੰਡ ਦੇ ਭਰਾਵਾਂ ਨੇ ਰਲ ਮਿਲ ਕੇ ਜਿਹੜੀ ਭਾਈਚਾਰਕ ਸਾਂਝ ਆ ਉਹ ਬਚਾ ਕੇ ਰੱਖਣੀ ਆ, ਕਿਉਂਕਿ ਇਲੈਕਸ਼ਨ 5 ਸਾਲ ਬਾਅਦ ਇੱਕ ਵਾਰ ਆਂਦਾ ਤੇ ਹੋਰ 15 ਤਰੀਕ ਨੂੰ ਇਲੈਕਸ਼ਨ ਜਿਹੜਾ ਆ ਉਹ ਖਤਮ ਹੋ ਜਾਣਾ। ਆਪਾਂ ਫੇਰ ਸਾਰੇ ਭੈਣਾਂ ਭਰਾਵਾਂ ਨੇ ਆਪੋ ਆਪਣੇ ਪਿੰਡਾਂ ਦੇ ਵਿੱਚ ਰਲ ਮਿਲ ਕੇ ਰਹਿਣਾ ਆ। ਸੋ ਭਾਈਚਾਰਾ ਖਰਾਬ ਨਾ ਕਰਿਓ। ਜਿਹੜੇ ਇਲੈਕਸ਼ਨ ਆ, ਪੂਰੇ ਸ਼ਾਂਤਮਈ ਤਰੀਕੇ ਦੇ ਨਾਲ ਜਿਹਦੇ ਸਿਰ ਤੇ ਸਿਹਰਾ ਪ੍ਰਮਾਤਮਾ ਨੇ ਬੰਨ੍ਹਣਾ, ਉਹ ਬੰਨ੍ਹ ਹੀ ਦੇਣਾ ਆ। ਤੇ ਇਸ ਕਰਕੇ ਕਿਸੇ ਦੀ ਵੀ ਚੱਕ ਅੜੱਦ ਦੇ ਵਿੱਚ ਆਉਣ ਦੀ ਲੋੜ ਨਹੀਂ, ਕਿਉਂਕਿ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ, ਮੈਂ ਕਿਸੇ ਪਿੰਡ ਦੀ ਗੱਲ ਨਹੀਂ ਕਰਦਾ ਵਿਸ਼ੇਸ਼ ਤੌਰ ਤੇ, ਹਰੇਕ ਪਿੰਡ ਦੇ ਵਿੱਚ ਦੋ ਚਾਰ ਬੰਦੇ ਸ਼ਰਾਰਤੀ ਹੁੰਦੇ ਆ, ਜਿਨ੍ਹਾਂ ਨੇ ਇੱਧਰਲੀ ਗੱਲ ਉੱਧਰ ਤੇ ਉੱਧਰਲੀ ਗੱਲ ਇੱਧਰ ਕਰਨੀ ਹੁੰਦੀ ਆ, ਜਿਨ੍ਹਾਂ ਦੇ ਨਾਲ ਮਨਾਂ ਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਆ। ਆਪਾਂ ਭਾਈਚਾਰਕ ਨੂੰ ਬੜ੍ਹਾਵਾ ਦੇਣਾ ਆ, ਭਾਈਚਾਰਕ ਸਾਂਝ ਕਾਇਮ ਰੱਖਣੀ ਆ, ਸਾਰੇ ਭੈਣਾਂ ਭਰਾਵਾਂ ਨੇ ਰਲ ਮਿਲ ਕੇ ਰਹਿਣਾ ਆ। ਤੇ ਇਲੈਕਸ਼ਨ ਜਿਹੜਾ ਪੂਰੀ ਸ਼ਾਂਤਮਈ ਤਰੀਕੇ ਦੇ ਨਾਲ ਸਾਰੇ ਪਿੰਡਾਂ ਦੀ, ਮੈਂ ਅਰਦਾਸ ਕਰਦਾ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਇਲੈਕਸ਼ਨ ਜਿਹੜਾ ਆ ਪੂਰੇ ਸ਼ਾਂਤਮਈ ਤਰੀਕੇ ਦੇ ਨਾਲ ਨੇਪਰੇ ਚੜ੍ਹ ਜਾਵੇ। ਚੰਗੇ ਸਰਪੰਚ ਤੇ ਚੰਗੇ ਪੰਚ ਚੁਣੋ ਸਾਰੇ ਜਣੇ ਰਲ ਮਿਲ ਕੇ। ਅੱਜ ਫੇਸਬੁੱਕ ਤੇ ਲਾਈਵ ਹੋਣ ਦਾ ਮੁੱਖ ਕਾਰਨ ਇਹੀ ਸੀ ਵੀ ਮੈਂ ਪੂਰੇ ਪੰਜਾਬ ਦੇ ਪਿੰਡਾਂ ਨੂੰ ਮੈਸੇਜ ਦੇ ਸਕਾਂ ਤੇ ਨਾਲ ਦੀ ਨਾਲ ਆਪਣੇ ਪਿੰਡ ਦਾ ਵੀ ਜਿਹੜਾ ਮੈਸੇਜ ਦੇ ਸਕਾਂ ਸਾਰੇ ਭੈਣਾਂ ਭਰਾਵਾਂ ਨੂੰ। ਭਾਈਚਾਰਕ ਸਾਂਝ ਨੂੰ ਵਧਾਵਾ ਦੇਣਾ। ਜੇ ਤੁਹਾਡੀ ਭਾਈਚਾਰਕ ਸਾਂਝ ਜਿੱਤ ਗਈ ਤੇ ਤੁਸੀਂ ਸਾਰੇ ਹੀ ਸਰਪੰਚ ਹੋ, ਸਾਰੇ ਹੀ ਤੁਸੀਂ ਮੋਹਤਬਾਰ ਹੋ। ਇਸ ਕਰਕੇ ਭੈਣਾਂ ਵੀਰਾਂ ਦੇ, ਵੱਡਿਆਂ ਦੇ, ਬਜ਼ੁਰਗਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਭਾਈ ਭਾਈਚਾਰਕ ਸਾਂਝ ਖਰਾਬ ਨਾ ਕਰਿਓ। ਬੱਚਿਆਂ ਨੂੰ ਵੀ ਸਮਝਾਇਓ ਵੀ ਕਿਸੇ ਦੀ ਗੱਲ ਸੁਣੀ ਤੇ ਇੱਕਦਮ ਤੈਸ਼ ਵਿੱਚ ਨਹੀਂ ਆਣਾ, ਤਾਂ ਇਸ ਦੇ ਨਾਲ ਪਿੰਡ ਦਾ ਮਾਹੌਲ ਖਰਾਬ ਹੋਵੇ। ਇਸ ਕਰਕੇ ਕਦੇ ਵੀ ਆਪਣੇ ਭਾਈਚਾਰੇ ਤੋਂ ਬਾਹਰ ਨਹੀਂ ਜਾਣਾ ਤੇ ਭਾਈਚਾਰਕ ਸਾਂਝ ਬਣਾਈ ਰੱਖਣੀ ਆ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ।